ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਤੀਰਥ ਕੋਲੇ। ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ, ਮੈਸੀ ਤੇ ਜੌਂਡੀਅਰ। ਆਇਆ ਤੂੰ ਵੀ। ਤੇ ਪੂਰੇ ਘੈਂਟ ਟਰੈਕਟਰ ਆ। ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤਲਵੰਡੀ ਸਾਬੋ ਆ, ਹਰ ਬੁੱਧਵਾਰ ਮੇਲਾ ਲੱਗਦਾ ਭਰਾ ਮੇਰੇ ਤਲਵੰਡੀ ਸਾਬੋ। ਤੇ ਮੈਸੀ ਟਰੈਕਟਰ ਆ, ਪੂਰਾ ਘੈਂਟ ਟਰੈਕਟਰ ਆ, ਕੋਕਾ ਪੀਸ ਆ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ ਕਰਾਂ। ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਕਿਸੇ ਪਾਸੇ ਵੀ ਨਾ ਤੌਕਾ ਵੀ ਨਹੀਂ ਛੱਡਦਾ। ਪੂਰਾ ਘੈਂਟ ਟਰੈਕਟਰ ਆ। ਚਾਰ ਚੁਫੇਰੇ ਤੁਹਾਨੂੰ ਦਿਖਾਉਣਾ, ਡੰਡਾ, ਫੱਟੀ, ਛਤਰੀ, ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਹੈਂ? BKT ਦੇ ਟਾਇਰ ਆ ਸਾਰੇ ਚਾਰੇ ਹੀ? ਚਾਰੇ BKT ਦੇ ਟਾਇਰ ਆ ਭਰਾ ਮੇਰੇ, 70 ਪੈਸੇ ਟਾਇਰ ਆ। ਪੂਰਾ ਘੈਂਟ ਟਰੈਕਟਰ ਆ। ਤੇ ਕਿਹੜਾ ਮਾਡਲ ਆ ਜੀ ਇਹ?
2002 ਆ ਜੀ।
2002, ਠੀਕ ਆ। ਤੇ ਕਿੰਨੀ ਡਿਮਾਂਡ ਆਪਣੀ ਇਹਦੀ?
ਇੱਕ ਦੇ ਦਾਂਗੇ 80 ਦਾ।
1,80,000 ਦਾ।
ਵਾਹ ਕੇ ਲੈ ਜਾਓ।
ਵਾਹ ਕੇ ਲੈ ਜਾਓ। ਇੰਜਨ ਗੇਅਰ ਦਾ ਓਕੇ ਜਮਾ ਜੀ?
ਜਮਾ ਓਕੇ।
ਠੀਕ ਆ। ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ ਭਰਾ ਮੇਰੋ। 1,80,000 ਦਾ ਬਾਈ ਕਹਿੰਦਾ ਅਸੀਂ ਦੇ ਦਾਂਗੇ ਟਰੈਕਟਰ ਇਹ। ਪੂਰਾ ਘੈਂਟ ਆ। ਤੇ ਇਹਦਾ ਮੰਨ ਕੇ ਚੱਲ ਲੋਨ ਫਾਈਨੈਂਸ ਹੋ ਜੂ ਇਹ ਤੇ?
ਨਹੀਂ,
ਇਹ ਤੇ ਹੁੰਦਾ ਨਹੀਂ ਇਹ ਤੇ?
2002 ਮਾਡਲ ਹੈ।
ਠੀਕ ਆ। ਤੇ ਪੁਰਾਣਾ ਟਰੈਕਟਰ ਤਾਂ ਕੱਟ ਲਓਗੇ ਇਹ 'ਚ?
ਹਾਂ, ਕੱਟ ਲਾਂਗੇ।
ਹਾਂ, ਬਾਈ ਕਹਿੰਦੇ ਇਹ ਤੇ ਲੋਨ ਨਹੀਂ ਹੁੰਦਾ ਭਰਾ ਮੇਰੋ। ਤੇ ਬਾਈ ਕਹਿੰਦੇ ਪੁਰਾਣਾ ਟਰੈਕਟਰ ਅਸੀਂ ਇਹ ਚ ਕੱਟ ਲਾਂਗੇ। ਤੇ ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ।
ਜਮਾ ਜ਼ਿੰਮੇਵਾਰੀ ਆ।
ਠੀਕ ਆ। ਤੇ ਬਾਈ ਕੇ ਸਹੀ ਗੱਲ ਆ।
ਰੱਖੂ ਯਾਰ, ਓਨਾ ਚਿਰ ਜ਼ਿੰਮੇਵਾਰੀ ਆ।
ਤੇ ਇੱਕ ਬਾਈ ਕਹਿੰਦਾ ਭਾਵੇਂ ਵਾਹ ਕੇ ਲੈ ਜਾਓ ਭਰਾਵੋ, ਉਹ ਠੱਗੀ ਠੋਰੀ ਵਾਲਾ ਕੰਮ ਨਹੀਂ ਕਰੀ ਤੀਰਥ।
ਵਧੀਆ ਪਏ, 60-70 ਪੈਸੇ ਟਾਇਰ ਆ।
ਹਾਂ, ਸਹੀ ਗੱਲ ਆ। ਤੇ ਇੱਕ ਹਾਂ, ਇੱਕ ਆ ਗਿਆ ਇੱਧਰ ਜੌਂਡੀਅਰ ਭਰਾ ਮੇਰੋ।
ਟਰੈਕਟਰ ਆਪਣੇ ਵਾਹ ਕੇ ਲੈ ਜਾਓ।
ਇਹਦੇ ਟਾਇਰ ਕਿੰਨੇ ਕੁ ਮੂਹਰਲੇ?
ਇਹਦੇ ਮੂਹਰਲੇ ਤਾਂ ਘਸੀ ਆ, ਮਗਰਲੇ 40।
ਹੈਗੇ 40 ਕੁ ਪੈਸੇ?
ਮਗਰਲੇ 40
40 ਕੁ ਪੈਸੇ।
40, ਦੋਨੇ 40 ਕੁ ਪੈਸੇ ਮੰਨ, ਹਨਾ?
ਹਾਂ। ਹਾਂ।
ਪੂਰਾ ਘੈਂਟ ਟਰੈਕਟਰ, ਚਾਰ ਚੁਫੇਰੇ ਘੁੰਮ ਕੇ ਤੁਹਾਨੂੰ ਇਹ ਦਿਖਾ ਦੇਣਾ ਭਰਾ ਮੇਰਾ।
2004 ਮਾਡਲ ਆ।
ਇਹ ਸੱਚ ਮੈਸੀ ਪੰਜਾਬ ਨੰਬਰ ਹੈ ਕਿ ਹਰਿਆਣਾ?
ਹਰਿਆਣਾ, ਦੋਨੇ।
ਦੋਵੇਂ ਹਰਿਆਣਾ।
ਇਹ ਵੀ ਹਰਿਆਣਾ, ਮੈਸੀ ਵੀ ਹਰਿਆਣਾ ਆ। ਜੌਂਡੀਅਰ ਵੀ ਹਰਿਆਣਾ ਨੰਬਰ ਆ ਭਰਾ ਮੇਰੋ। ਦੇਖੋ, ਚਾਰ ਚੁਫੇਰੇ ਘੁੰਮ ਕੇ ਦਿਖਾ ਦੇਣਾ ਤੁਹਾਨੂੰ। ਸੁੱਕਾ ਪਿਆ ਟਰੈਕਟਰ, ਕਿਸੇ ਪਾਸੋਂ ਐ ਨਹੀਂ ਹੈਗਾ ਵੀ ਲੀਕ ਸੀਕ ਜਾ ਹੋਵੇ। ਸੁੱਕਾ ਟਰੈਕਟਰ ਪਿਆ, ਸਾਈਡ ਗੇਅਰ ਆ, ਘੈਂਟ ਟਰੈਕਟਰ ਆ ਭਰਾ ਮੇਰੋ। ਡੰਡਾ, ਫੱਟੀ, ਛਤਰੀ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਪੂਰਾ ਸੋਹਣਾ ਟਰੈਕਟਰ ਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਵਿਖਾ ਦਿੰਦੇ ਆ ਹੁਣ ਅਸੀਂ। ਤੇ ਬਾਈਆਂ ਨਾਲ ਕਰਦੇ ਆ ਗੱਲ ਵੀ ਕਿਹੜਾ ਮਾਡਲ ਆ। ਤੇ ਇਹ ਕਿਹੜਾ ਮਾਡਲ ਆ ਜੀ?
ਇਹ 4 ਆ ਜੀ, 2004।
2004 ਮਾਡਲ ਆ ਜੀ। ਤੇ ਇਹਦੀ ਡਿਮਾਂਡ ਕਿੰਨੀ ਆ ਜੀ?
ਇਹ ਦੇ ਦਾਂਗੇ ਆਪਾਂ 1,55,000 ਦਾ।
1,55,000 ਦਾ। ਕਾਗਜ਼ ਪੱਤਰਾਂ ਦੀ ਇਹਦੀ ਵੀ ਜ਼ਿੰਮੇਵਾਰੀ ਹੈ। ਇੰਜਨ ਗੇਅਰ ਦਾ ਓਕੇ ਆ ਜੀ?
ਸਾਰਾ ਕੁਝ ਓਕੇ।
ਤੇ ਇਹਦੇ ਤੇ ਲੋਨ ਫਾਈਨੈਂਸ ਤਾਂ ਹੁੰਦਾ ਨਹੀਂ ਹਨਾ? ਇਹ ਤੇ ਵੀ ਨਹੀਂ ਹੁੰਦਾ। ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਇਹ ਤੇ ਕੱਟਿਆ ਜਾਊਗਾ।
ਠੀਕ ਆ। ਤੇ ਇਹ ਬਾਈਆਂ ਦਾ, ਬਾਈ ਕਹਿੰਦੇ ਪੁਰਾਣਾ ਟਰੈਕਟਰ ਭਰਾ ਮੇਰੇ ਵਿੱਚ ਕੱਟਿਆ ਜਾਊਗਾ, ਲੋਨ ਫਾਈਨੈਂਸ ਨਹੀਂ ਹੁੰਦਾ। ਤੇ ਇੰਜਨ ਗੇਅਰ ਦੀ ਬਾਈ ਕਹਿੰਦੇ ਫੁੱਲ ਗਾਰੰਟੀ ਹੈ ਸਾਡੀ, ਕਾਗਜ਼ ਪੱਤਰਾਂ ਦੀ ਵੀ ਫੁੱਲ ਗਾਰੰਟੀ ਹੈ, ਕੋਈ ਠੱਗਾ ਠੋਰੀ ਵਾਲਾ ਕੰਮ ਨਹੀਂ। ਤੇ ਇੱਕ ਭਰਾ ਮੇਰੇ ਬਾਈਆਂ ਕੋਲੇ ਹੈਗਾ 3620, ਬਹੁਤ ਸੋਹਣਾ ਟਰੈਕਟਰ ਹੈ ਵੀ। ਇਹਦੇ ਟਾਇਰ ਕਿੰਨੇ ਕੁ ਆ ਜੀ ਮੂਹਰਲੇ?
ਅੱਧੇ ਮੂਹਰਲੇ ਆ, ਮਗਰਲੇ ਹੈਗੇ 60-70 ਪੈਸੇ।
ਹਾਂ, ਤੇ ਬਹੁਤ ਸੋਹਣਾ ਟਰੈਕਟਰ ਆ, ਸੁੱਕਾ ਟਰੈਕਟਰ ਆ ਭਰਾ ਮੇਰੇ, ਬੈਟਰੀ ਬੂਟਰੀ ਵੀ ਘੈਂਟ ਆ। ਤੇ ਆਹ ਦੇਖ ਲਓ, ਟਾਇਰ ਬਾਈ ਕਹਿੰਦੇ 70 ਪੈਸੇ ਹੈਗੇ, 13 ਸੀ 28 ਦੇ।
ਹੋਰ
ਪੂਰਾ ਘੈਂਟ ਟਰੈਕਟਰ ਹੈ ਵੀ। 3620। ਚਾਰ ਸਫੇਰੋਂ ਘੁੰਮ ਕੇ ਦਿਖਾਉਂਦੇ ਆ। ਮਗਰੈੜ ਮਗਰੂੜ ਭਰਾ ਮੇਰੇ ਜਮਾ ਕੋਕਾ ਪੀਸੀ ਆ, ਘੈਂਟ ਗੱਲਬਾਤ ਆ। ਤੇ ਟਰੈਕਟਰ ਵੀ ਭਰਾ ਮੇਰੇ ਜਦੋਂ ਫਕਾਰਾ ਮਾਰਦਾ ਫਿਰ ਬਾਹਣ ਚ ਤੇ ਗੱਲ ਵੱਖਰੀ ਹੋ ਜਾਂਦੀ ਹੈ ਕਿ ਨਹੀਂ?
ਫਕਾਰਾ ਦੇਖੀ ਤੂੰ ਟਰੈਕਟਰ ਦਾ ਬਾਈ ਯਾਰ, ਬਾਹ ਕੇ ਦੇਖ, ਖੁਸ਼ ਹੋ ਜਾਂਦਾ ਚਿੱਤ ਯਾਰ।
ਹਾਂ, ਸਹੀ ਗੱਲ ਆ ਹਨਾ।
ਹਾਂ, ਜੇ ਗਵੰਡੀ ਵੀ ਖੁਸ਼ ਹੋ ਜਾਂਦੇ ਆ, ਗਵੰਡੀ ਵੀ ਖੁਸ਼ ਹੋ ਜਾਂਦਾ ਫਕਾਰਾ ਬਾਈ ਦਾ, ਮੱਚਦੇ ਆ ਫਿਰ ਫਕਾਰਾ ਮਾਰਾ ਜਦੋਂ ਹੈ।
ਤੇ ਡੰਡਾ ਫੱਟੀ ਛਤਰੀ ਸਾਰਾ ਕੁਝ ਬਾਈ ਕਹਿੰਦਾ ਨਾਲ ਮਿਲੂ ਹੈ। ਸਹੀ ਗੱਲ ਆ ਹਨਾ। ਹਾਂ, ਜੇ 4 ਵਜੇ ਜੋੜਿਆ ਵੇ ਤੜਕੇ ਤੇ ਫਕਾਰੇ ਤੇ ਫਿਰ ਸੱਪ ਵੀ ਆ ਜਾਂਦਾ ਫਕਾਰੇ ਤੇ ਫਿਰ ਕਿ ਨਹੀਂ?
ਹਾਂ, ਤੜਕੇ ਜਦੋਂ ਸਟਾਰਟ ਹੁੰਦਾ ਨਾ, ਹਾਂ ਬਸ ਫਿਰ ਗਵੰਡੀ
ਇਹ ਆ ਸਾਡਾ ਸਾਂਝਾ ਦੋਨਾਂ ਦਾ।
ਅੱਛਾ ਜੀ, ਹਾਂਜੀ, ਠੀਕ,
ਇਹ ਆ ਭੈਣਾ ਕਲੇਸੀ। ਹਾਂ, ਮੈਂ ਨਾ ਕਿ ਤੂੰ ਰੱਖ ਲੈ ਜਾਂ ਮੈਨੂੰ ਦੇ ਦੇ, ਕਹਿੰਦਾ ਵੇਚੂ ਅੱਡ।
ਅੱਛਾ ਜੀ,
ਵੇਚਣਾ ਯਾਰ ਅਸੀਂ ਤਾਂ
ਹਾਂ, ਇਹ ਸਿਆਪਾ ਕਰੀ ਬੈਠਾ ਖੜਾ ਯਾਰ।
ਅੱਛਾ ਜੀ, ਠੀਕ ਹੈ ਜੀ।
ਤਾਂ ਕਰਕੇ ਅਸੀਂ
ਔਰ ਹੱਥ ਨੇ ਦਾਰੂ ਪੀ ਕੇ ਨਾ ਲਾਹ ਨਾ ਤੇ ਮੈਨੂੰ ਕੱਢਦਾ ਗਾਲਾਂ ਗੂਲਾਂ, ਇਹ ਕਲੇਸ਼ ਹੁੰਦਾ ਸਾਡਾ।
ਅੱਛਾ,
ਮੈਂ ਕਿਹਾ ਚੱਲ ਯਾਰ ਇਹ ਅੱਡ ਵੇਚ ਮੈਂ ਚੱਲ ਚੱਕ ਖਾ ਲੈਣਾ ਯਾਰ, ਇਹ ਦਾਰੂ
ਇਹ ਫਿਰ ਯਾਰ ਪੋਸਟ ਖਾਈ ਜਾਂਦਾ ਦਿਨੇ, ਸਾਰਾ ਦਿਨ ਪੋਸਟ ਖਾਈ ਜਾਂਦਾ ਇਹ।
ਹਾਂ,
ਇਹ ਬੰਦੇ ਚਿੱਟੇ ਪੋਸਟ ਖਾਈ ਜਾਂਦੇ ਸਾਰਾ ਦਿਨ।
ਪੀਂਦਾ ਫਿਰ ਸਾਡਾ ਕਲੇਸ਼ ਹੋ ਜਾਂਦਾ ਖੜਾ ਯਾਰ।
ਅਸੀਂ ਕਹਿੰਦਾ ਵੰਡ ਹੀ ਲੈ ਯਾਰ, ਮੈਂ ਕਿਹਾ ਨਾ ਵੀ
ਠੀਕ ਠੀਕ,
ਹਾਂ,
ਵੰਡ ਕੇ ਵੇਚ।
ਹਾਂ, ਉਹ ਤੁਸੀਂ ਆਪਦੀ ਰਾਏ ਬਣਾਓ ਭਰਾਓ।
ਹਾਂ, ਨਹੀਂ ਵੇਚਣਾ।
ਰਹਿ ਤਾਂ ਬਣਾਈ ਹੁਣ ਤਾਂ ਅਸੀਂ ਇਕੱਠੇ ਤੇ ਬਾਹ ਪਾਈ ਬੈਠੇ ਆ।
ਅੱਛਾ, ਹਾਂ, ਹੁਣ ਤਾਂ ਇਕੱਠੇ ਆ,
ਹੱਥ ਨੇ
ਹੱਥ ਨਾਲ ਲੜ ਪੈਂਦੇ, ਹੱਥ ਨਾਲ
ਹੱਥ ਨਹੀਂ ਚੱਲਦਾ ਕੰਮ।
ਤੈਨੂੰ ਪਤਾ ਮੂੰਹ ਤੇ ਪੀ ਕੇ ਹੈਰਾਨ ਕਰਦਾ ਹੈ।
ਲੜ ਪੈਂਦੇ, ਹਾਂ ਹੱਥ ਨਾਲ ਲੜ ਪੈਂਦੇ ਅਸੀਂ।
ਹਾਂ, ਸਹੀ ਗੱਲ ਹੈ।
ਇਹ ਖਰਾਬ ਕਰਦਾ ਗਾ।
ਅੱਛਾ, ਠੀਕ ਆ।
ਵੇਚਣਾ ਟਰੈਕਟਰ ਬਹੁਤ ਚੰਗਾ ਬਾਈ, ਬਾਹ ਕੇ ਲੈ ਜਾਣ ਭਲਾਉਂਦੀ।
ਹਾਂ, ਟਰੈਕਟਰ ਬਹੁਤ ਸੋਹਣਾ ਭਰਾਵੋ, ਭਾਵੇਂ ਬਾਈ ਕਹਿੰਦੇ ਬਾਹ ਕੇ ਲੈ ਜਾਓ।
ਹਾਂ, ਬਾਹ ਕੇ ਲੈ ਜੇ। ਹਾਂ
ਹੁਣ ਤਾਂ ਮੈਥੋਂ ਡਰਦਾ, ਇਹਨੂੰ ਮੈਂ ਸਿੱਟ ਲੂੰਗਾ, ਹੱਥ ਨੇ ਮੈਨੂੰ ਸਿੱਟ ਲੈਂਦਾ।
ਹਾਂ, ਹੱਥ ਨੇ ਤੈਨੂੰ ਛੱਡ ਲੈਂਦਾ,
ਹਾਂ,
ਹਾਂ, ਆਹ ਸਿਆਪਾ।
ਉਹ ਉਦੋਂ ਫਿਰ ਬਣਿਆ ਹੁੰਦਾ ਹੈ।
ਉਹ ਤਾਂ ਫਿਰ ਇਹ ਦੋ ਆਏ ਸੀ ਨਾ, ਦੋ
ਹਾਂ, ਹੁਣ ਤਾਂ ਵੇਖ ਸਾਡੀ ਲਿਆ ਜਾ ਪੂਰੀ
ਹਾਂ
ਹੋਏ ਨੇ ਇਸ ਵੇਲੇ,
ਇਧਰ ਦੇਖੀ ਆ, ਲਿਆ ਜਾ, ਟੋਫੀ ਵੀ ਦੇਊਂਗਾ ਇਹਨੂੰ ਮੈਂ।
ਹਾਂ,
ਇਸ ਵੇਲੇ ਇੱਕ ਨਾ, ਰਾਤ ਨੂੰ ਦੋ ਹੋਏ ਨੇ ਫਿਰ।
ਹਾਂ,
ਅੱਛਾ, ਗੰਡਾਸੀ ਗੰਡਾਸੀ ਹੋਏ ਨੇ ਹੱਥ ਨੇ
ਆ ਹੱਥ ਨੇ ਪੂਰਾ।
ਹਾਂ, ਲੱਕ ਲੱਕੀ ਤੜਕੇ
ਤੜਕੇ ਫਿਰ ਉਹੀ।
ਮੈਂ ਕਿਹਾ ਜਿਹੜਾ ਕੁਛ ਹੱਥ ਜਾ ਕੇ ਉਹੀ
ਫਿਰ ਭਰਾਵਾਂ ਵਾਲੀ ਗੱਲ ਆ।
ਹਾਂ, ਠੀਕ, ਅੱਛਾ,
ਮਾਰਦਾ। ਰਾਤ ਨੇ ਮਾਰਾ ਮੇਰੇ ਫੌੜਾ ਤੇ ਤੜਕੇ ਮੈਂ ਤੰਗਲੀਆਂ ਨਾਲ ਕੁੱਟਿਆ। ਹਾਂ,
ਫਿਰ ਤੜਕੇ ਵੇਲੇ ਰਾਤ ਵਾਲੇ ਵਪਾਰੀ ਲੱਦ ਜਾਂਦੇ ਨੇ।
ਤੇ ਟਰੈਕਟਰ ਬਾਹ ਕੇ ਲੈ ਜਾਣ,
ਲੱਦ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਗੱਲ ਆ।
ਬਹੁਤ ਚੰਗਾ ਟਰੈਕਟਰ ਆ, ਜਦੋਂ ਮਰਜੀ, ਠੀਕ ਹੈ ਨਾ। ਟਾਇਰ ਦੇਖੋ, ਕੰਡੀਸ਼ਨ ਟਾਇਰ ਫੁੱਲ।
ਟਾਇਰ ਟੂਰ ਬਹੁਤ ਸੋਹਣੇ ਭਰਾ ਮੇਰੋ, ਪੂਰਾ ਘੈਂਟ ਟਰੈਕਟਰ ਆ ਬਾਈਆਂ ਦਾ, ਤੇ ਬਾਈਆਂ ਦਾ ਹੱਸਣ ਖੇਡਣ ਵਾਲਾ ਸੁਭਾਅ ਹੈ, ਤੇ ਹਰਿਆਣਾ ਨੰਬਰ ਆ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੋ। 1996 ਮਾਡਲ ਆ, ਤੇ 1,95,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਜੀ?
ਇਹ ਛੱਡ ਦਾਂਗੇ 80,000 ਦਾ,
1,80,000 ਦਾ।
ਮੌਕੇ ਤੇ ਮਾਨਤਾਨ ਵੀ ਹੋ ਜਾਊਗਾ, ਮੌਕੇ ਤੇ ਮਾਨਤਾਨ ਵੀ ਕਰਾਂਗੇ।
ਠੀਕ ਹੈ ਜੀ। ਮੌਕੇ ਤੇ ਬਾਈ ਕਹਿੰਦੇ ਮਾਣ ਤਾਣ ਅਸੀਂ ਕਰ ਦਿਆਂਗੇ।
ਜੇ ਹੱਥ ਨੇ ਆਊਗਾ ਤਾਂ ਇਹਦੇ ਨਾਲ ਸੌਦਾ ਕਰ ਲਿਓ,
ਤੇ ਠੀਕ ਹੈ ਜੀ,
ਤੜਕੇ ਦੇ ਨਾਲ,
ਮਾਨ ਤਾਨ ਕਰ ਦੂਗਾ ਇਹ ਤੜਕੇ ਮੇਰੇ ਨਾਲ।
ਠੀਕ ਹੈ, ਤੜਕੇ ਦੇਣਾ।
ਤੜਕੇ
ਠੀਕ ਹੈ ਜੀ। ਇਹ ਨੰਬਰ ਬੋਲ ਦਿਓ ਫਿਰ ਆਪਣਾ।
75082 98968।
ਹਾਂਜੀ, ਠੀਕ ਹੈ ਜੀ। ਤੇ ਆਹ ਟਰੈਕਟਰ ਸੀ ਬਾਈਆਂ ਕੋਲੇ ਤਿੰਨ, ਤੇ ਪੂਰੇ ਘੈਂਟ ਟਰੈਕਟਰ ਆ ਭਰਾ ਮੇਰੇ, ਤੇ ਬਾਈਆਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਬਾਈਆਂ ਨਾਲ ਕਰ ਲਿਓ ਗੱਲ। ਓਕੇ ਭਰਾ, ਧੰਨਵਾਦ।